ਨੱਕ ਮਰ ਗਿਆ, ਨੱਕ ਨਹੀਂ ਕਰਨਾ ਤੁਸੀਂ ਸਾਰੀ ਉਮਰ ਵੀ ਦੇਸੀ ਚੂਚਾ ਪਾਲ ਲਈਏ। ਤੁਸੀਂ ਕਹਿਣਾ ਫੇਲ ਕੰਮ ਆ, ਕਿਹੜੇ ਭੈਣ ਉਹ ਮਰ ਜਾਂਦੇ ਆ ਜਾਂ ਉਦੋਂ ਲਿਆਂਦੇ ਸੀ ਮਰ ਗਏ ਆ। ਇਤਨਾ ਵੀ 3000 ਚ ਚੂਚਾ ਤਿਆਰ ਕਰ ਲਾਂਗੇ 100, ਉਹ ਨਹੀਂ ਹੁੰਦਾ ਬਾਈ। ਹਰੇ ਚਾਰੇ ਮੈਂ ਕਿਹਾ ਪ੍ਰਬੰਧ ਕੀ ਕੀ ਕੀਤਾ? ਕਹਿੰਦੇ ਬਾਈ ਵੀ ਕਮਰਾ ਹੈਗਾ ਗਾ, ਕਮਰੇ 'ਚ ਲਿਜਾ ਕੇ ਛੱਡ ਦੇਣਾ ਬਸ, ਇੱਕ ਅੱਧਾ ਬੱਲਬ ਲਾ ਦਾਂਗੇ ਨਾ ਹੋਇਆ। ਤੇ ਦੇਸੀ ਜਾਨਵਰ ਦੀ ਡਿਮਾਂਡ, ਦੇਸੀ ਆਂਡੇ ਦੀ ਡਿਮਾਂਡ ਬਹੁਤ ਆ ਬਾਈ। ਜਿਹੜੇ ਜਿਹੜੇ ਭਰਾਵਾਂ ਨੇ ਜਾਨਵਰ ਪਾਉਣੇ ਆ, ਉਹ 3000 ਦਾ 100 ਚੂਚਾ, 3000 ਦਾ 100 ਚੂਚਾ, ਚੱਕ ਡੱਬੇ ਚੱਲ ਗਏ ਭਾਗੀ ਬਾਂਦਰ ਤੇ ਲੈ ਗਏ ਚੂਚੇ 100। ਭਰਾ ਤੁਸੀਂ ਆ ਤਾਂ ਜਾਂਦੇ ਹੋ, ਪਰ ਕੋਈ ਮੰਨ ਕੇ ਚਲੋ ਵੀ ਕੋਈ ਪ੍ਰਬੰਧ ਨਹੀਂ ਕੀਤਾ ਹੁੰਦਾ। ਅੱਜ ਭਰਾ ਆਏ, ਉਹਨਾਂ ਨੇ ਆਪਣੀ ਗੱਲ ਵੀ ਮੰਨੀ, ਠੀਕ ਹੈ, ਆਪਣੀ ਗੱਲ ਨੂੰ ਉਹਨਾਂ ਨੇ ਸਹਿਮਤ ਵੀ ਹੋਏ। ਉਹਨਾਂ ਤੋਂ ਬੁਕਿੰਗ ਕਰਾਇਆ ਆਪਾਂ ਚੂਚਾ, ਉਹਨਾਂ ਨੂੰ ਬੁੱਕ ਕੀਤਾ ਉਹਨਾਂ ਨੇ, ਕਿਸੇ ਭਰਾ ਨੇ 150, ਕਿਸੇ ਨੇ 100, ਕਿਸੇ ਨੇ 200। ਉਹ ਡੱਬੇ ਲੈ ਕੇ ਆ ਗਏ, ਉਹ ਕਹਿੰਦੇ ਵੀ ਚੂਚਾ ਲੈ ਕੇ ਚੱਲਣਾ। ਮੈਂ ਕਿਹਾ ਬਈ ਚੂਚਾ ਚੈੱਕ ਕਰੋ, ਪਾਲਿਆ ਪਹਿਲਾਂ? ਕਹਿੰਦੇ ਨਹੀਂ ਯਾਰ ਬਈ ਪਾਲਿਆ ਤਾਂ ਹੈ ਨਹੀਂ ਕਦੇ। ਮੈਂ ਕਿਹਾ ਪ੍ਰਬੰਧ ਕੀ ਕੀ ਕੀਤਾ? ਕਹਿੰਦੇ ਬਈ ਕਮਰਾ ਹੈਗਾ ਗਾ, ਕਮਰੇ 'ਚ ਲਿਜਾ ਕੇ ਛੱਡ ਦੇਣਾ ਬਸ, ਇੱਕ ਅੱਧਾ ਬੱਲਬ ਲਾ ਦਾਂਗੇ। ਮੈਂ ਕਿਹਾ ਬਾਈ ਇਸ ਤਰ੍ਹਾਂ ਨਹੀਂ ਪਲਦਾ, ਹਜੇ ਰਾਤ ਦੀ ਠੰਡ ਹੈਗੀ ਆ, ਟੈਂਪਰੇਚਰ ਤੁਹਾਨੂੰ ਕਰਕੇ ਰੱਖਣਾ ਪੈਣਾ 35 36, ਠੀਕ ਹੈ। ਆਹ ਫੀਡ ਚਾਹੀਦੀ ਆ, ਫੀਡ ਚਲੋ ਅਸੀਂ ਦੇ ਦਾਂਗੇ, ਆਹ ਦਵਾਈ ਬੂਟੀ ਪੈਣੀ ਆ, ਆਹ ਚੀਜ਼ ਪੈਣੀ ਆ। ਉਹ ਆਪਣੀ ਜਾਣਕਾਰੀ ਲਈ ਵੀਡੀਓ ਵੀ ਪਾਈ ਵੀ ਪੇਜ ਤੇ, ਤੇ ਚੈੱਕ ਕਰਦੇ ਰਿਹਾ ਕਰੋ, ਜਾਣਕਾਰੀ ਵਾਲੀਆਂ ਵੀਡੀਓ ਪਾਉਂਦੇ ਰਹਿੰਦੇ ਆਪਾਂ। ਤੇ ਮੈਂ ਕਿਹਾ ਬਾਈ ਤੁਸੀਂ 3000 ਦੀ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, 3000 ਦਾ ਕਿੱਡੀ ਗੱਲ ਹੈ, ਪਰ ਜਿਹੜਾ 3000 ਰੁਪਿਆ ਮਕਸਦ ਤੁਹਾਡਾ, ਉਹਨੇ ਕਿੱਥੋਂ ਤੱਕ ਲੈ ਕੇ ਜਾਣਾ, ਕਿੱਥੇ ਤੁਸੀਂ 100 ਚੂਚਾ ਲੈ ਗਏ, ਜਾ ਕੇ 3000 ਦਾ ਮਾਰ ਲਿਆ, ਨੱਕ ਮਰ ਗਿਆ। ਨੱਕ ਨਹੀਂ ਕਰਨਾ ਤੁਸੀਂ ਸਾਰੀ ਉਮਰ ਵੀ ਦੇਸੀ ਚੂਚਾ ਪਾਲ ਲਈਏ। ਤੁਸੀਂ ਕਹਿਣਾ ਫੇਲ ਕੰਮ ਆ, ਕਿਹੜੇ ਭੈਣ ਉਹ ਮਰ ਜਾਂਦੇ ਆ ਜਾਂ ਉਦੋਂ ਲਿਆਂਦੇ ਸੀ ਮਰ ਗਏ ਆ, ਉਹ ਦੂਜੇ ਦਾ ਬਦਨਾਮ ਹੋ ਜਾਂਦਾ ਬਾਈ ਨਾ। ਤਾਂ ਕਰਕੇ ਕਹਿੰਦੇ ਆ, ਉਹ ਭਰਾ ਬੁੱਕ ਕਰਕੇ ਗਏ, ਉਹਨਾਂ ਨੂੰ ਸਾਰਾ ਪ੍ਰੋਪਰ ਦੱਸਤਾ ਵੀ ਇੰਨਾ ਟੈਂਪਰੇਚਰ ਚਾਹੀਦਾ, ਆਹ ਪ੍ਰਬੰਧ ਕਰਕੇ ਰੱਖ ਲਓ, ਐਂ ਪੱਲੀਆਂ ਨਾਲ ਬੰਦ ਕਰ ਲਓ ਜਿੱਥੋਂ ਹਵਾ ਪੈਂਦੀ ਆ। ਰਾਤ ਨੂੰ ਇੰਨੇ ਕੁ ਵਜੇ ਆਹ ਟੈਂਪਰੇਚਰ ਦੇਖ ਲਓ, 35 36 ਦਾ ਟੈਂਪਰੇਚਰ, 34 35 ਦਾ ਇੱਕ ਦਿਨ ਦੇ ਨੂੰ ਚਾਹੀਦਾ। ਉਹ ਕਹਿੰਦੇ ਬਾਈ ਅਸੀਂ ਇੱਕ ਦਿਨ ਦਾ ਚੂਚਾ, ਦੋ ਭਰਾ ਤਾਂ ਕਹਿੰਦੇ ਇੱਕ ਦਿਨ ਦਾ ਲੈ ਕੇ ਜਾਵਾਂਗੇ, ਇੱਕ ਕਹਿੰਦਾ 10 ਦਿਨ ਦਾ ਲੈ ਕੇ ਜਾਵਾਂਗੇ। 1 ਰੁਪਿਆ ਪਲੱਸ ਹੁੰਦਾ ਡੇਲੀ ਦਾ, ਠੀਕ ਹੈ ਜੀ। ਜਿਹੜੇ ਜਿਹੜੇ ਭਰਾਵਾਂ ਨੂੰ ਦੇਸੀ ਚੂਚੇ ਚਾਹੀਦੇ ਆ ਬਾਈ, ਜਲਦੀ ਜਲਦੀ ਬੁੱਕ ਕਰਾ ਲਓ। Black Australorp, RIR, DP cross, Sonali, ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ। ਤੁਹਾਨੂੰ ਹੈਚ ਦੀ ਤਰੀਕ ਦੱਸਾਂਗੇ। ਜੇ ਤੁਸੀਂ ਫੋਨ ਤੇ ਬੁੱਕ ਕਰਾਉਣੇ ਆ, ਫੋਨ ਤੇ ਵੀ ਕਰਾ ਸਕਦੇ ਆ। ਫਾਰਮ ਤੇ ਆਉਣਾ ਤਾਂ ਐਡਰੈਸ ਆਪਣਾ ਬਾਈ ਜੀ DSP farm, ਭਾਗੀ ਬਾਂਦਰ, ਪੀਰਖਾਨੇ ਦੇ ਨਾਲ ਹੀ ਗਲੀ 'ਚ, ਜ਼ਿਲ੍ਹਾ ਆਪਣਾ ਬਠਿੰਡਾ ਹੈ ਤੇ ਤਹਿਸੀਲ ਤਲਵੰਡੀ ਸਾਬੋ ਹੈ। ਜਦੋਂ ਬਠਿੰਡੇ ਆਪਾਂ ਤਲਵੰਡੀ ਸਾਬੋ ਨੂੰ ਜਾਂਦੇ ਆ ਤਾਂ ਭਾਗੀ ਬਾਂਦਰ ਪਿੰਡ ਆਉਂਦਾ, ਤਾਂ ਮੇਨ ਰੋਡ ਤੇ ਪੀਰਖਾਨਾ, ਪੀਰਖਾਨੇ ਦੇ ਨਾਲ ਵਾਲੀ ਗਲੀ 'ਚ ਆਪਣੇ ਬੋਰਡ ਲੱਗਿਆ DSP farm, ਜਿਹਨੂੰ ਮਰਜ਼ੀ ਪੁੱਛ ਲਿਓ, ਠੀਕ ਹੈ ਜੀ। ਪੂਰਾ ਪ੍ਰਬੰਧ ਦਾ ਸਮਝਾ ਦਾਂਗੇ, ਇੱਕ ਦਿਨ ਤੋਂ ਲੈ ਕੇ ਲਾਸਟ ਤੱਕ ਕੀ ਕੀ ਕਰਨਾ, ਤੁਹਾਡੇ ਨਾਲ ਖੜੇ ਆ ਬਾਈ, ਸਾਰੀ ਜਾਣਕਾਰੀ ਦੇਵਾਂਗੇ ਤੇ ਫੇਰ ਹੀ ਤੁਸੀਂ ਚੂਚਾ ਪਾਓ, ਕਿਉਂਕਿ 100 ਚੂਚਾ ਲਿਜਾ ਕੇ ਤੁਸੀਂ ਉੱਥੇ ਮਾਰ ਲਿਆ, ਕਰਾ ਲਈਆਂ ਟਿੱਚਰਾਂ, ਮੁੜ ਕੇ ਸਾਰੀ ਉਮਰ ਨੱਕ ਨਹੀਂ ਕਰਨਾ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਭਰਾ ਨੇ 3000 ਰੁਪਇਆ ਲਾਇਆ, ਕੋਈ ਸਾਨੂੰ ਬਹੁਤਾ ਮੁਨਾਫਾ ਨਹੀਂ ਹੋਣਾ, ਪਰ ਤੁਸੀਂ ਜਿਹੜੇ ਮਕਸਦ ਨੂੰ ਚੂਚਾ ਪਾਇਆ ਦੇਸੀ, ਉਹ ਤੁਹਾਡਾ ਮਕਸਦ ਕਾਮਯਾਬ ਹੋਣਾ ਚਾਹੀਦਾ। ਜੇ 3000 ਰੁਪਏ ਚੂਚੇ ਤੇ ਲਾਇਆ, 100 ਚੂਚੇ ਤੇ 3000 ਰੁਪਏ ਲਾਇਆ, 35,000 ਜੇਬ 'ਚ ਹੋਣਾ ਚਾਹੀਦਾ। 35,000 ਰੁਪਏ ਜੇਬ 'ਚ ਹੈਗਾ ਤਾਂ ਪ੍ਰੋਪਰ ਆਂਡੇ ਤੇ ਆ ਕੇ ਜਾਨਵਰ ਆਪਣੀ ਇਨਕਮ ਦੇਣ ਲੱਗ ਜੂ, ਤੁਸੀਂ ਉਹਦੇ ਨਾਲ ਫੀਡ ਦਾ ਖਰਚਾ ਤੋਰੀ ਚੱਲੋਗੇ। ਜੇ ਤੁਸੀਂ 3000 ਹੀ ਸੋਚਣਾ ਵੀ 3000 'ਚ ਚੂਚਾ ਤਿਆਰ ਕਰ ਲਾਂਗੇ 100, ਉਹ ਨਹੀਂ ਹੁੰਦਾ ਬਾਈ। ਹਰੇ ਚਾਰੇ ਤੇ ਕਰਨਾ, ਉਹਦੀ ਵੀ ਵੀਡੀਓ ਪਾਈ ਆ, ਫ੍ਰੀ ਰੇਂਜ ਕਿਸ ਤਰ੍ਹਾਂ ਤਿਆਰ ਹੋਊਗਾ ਜਾਨਵਰ ਔਰ ਫੀਡ ਤੇ ਕਿੰਨਾ ਖਰਚਾ ਆ ਕੇ 350 ਚ ਪੈਂਦਾ ਜਾਨਵਰ, ਕਿਹੜੀ ਕਿਹੜੀ ਚੀਜ਼ ਨਾਲ ਤੁਸੀਂ ਤਿਆਰ ਕਰ ਸਕਦੇ ਹੋ। ਪੇਜ ਫੋਲੋ ਕਰ ਲਓ ਡੇਲੀ ਅਪਡੇਟ ਲਈ ਤੇ ਬੁਕਿੰਗ ਕਰਾ ਲਓ ਮੇਰੇ ਭਰਾ। ਇੱਕ ਦਿਨ ਦਾ ਲੈ ਲਓ ਚਾਹੇ ਮਹੀਨੇ ਦਾ ਲੈ ਲਓ, ਬੁਕਿੰਗ ਕਰਾ ਲਓ, ਤੁਹਾਨੂੰ ਚੂਚਾ ਮਿਲ ਜਾਣਾ ਹੈ। ਠੀਕ ਹੈ ਜੀ, ਪੂਰੀ ਜਾਣਕਾਰੀ ਦੇਵਾਂਗੇ। ਕੋਸ਼ਿਸ਼ ਕਰਿਆ ਕਰੋ ਫਾਰਮ ਤੇ ਵਿਜ਼ਿਟ ਕਰ ਲਓ। ਜਿਹੜੇ ਭਰਾ ਦੂਰ ਤੋਂ ਆ, ਉਹ ਨਹੀਂ ਆ ਸਕਦੇ, ਉਹ ਚੂਚਾ ਲੈਣ ਆ ਵੀ ਸਕਦੇ ਆ। ਉਦੋਂ ਤੁਹਾਨੂੰ ਹੈਚ ਦੀ ਤਰੀਕ ਦੱਸਾਂਗੇ, ਬੁਕਿੰਗ ਕਰਾ ਲਓ। ਪਲੱਸ ਅਸੀਂ ਛੱਡਣ ਵੀ ਆ ਜਾਵਾਂਗੇ, ਉਦੋਂ ਵੀ ਤੁਹਾਨੂੰ ਸਾਰਾ ਕੁਝ ਸਮਝਾ ਕੇ ਜਾਵਾਂਗੇ, ਫੋਨ ਤੇ ਵੀ ਸਾਰਾ ਕੁਝ ਦੱਸਾਂਗੇ ਕੀ ਕੀ ਪ੍ਰਬੰਧ ਕਰਨੇ ਜੀ। ਠੀਕ ਹੈ ਜੀ, ਉਹੀ ਭਰਾ ਮੇਰਾ ਫੋਨ ਲਾਵੇ, ਕਿਉਂਕਿ ਫੋਨ ਬਹੁਤ ਜ਼ਿਆਦਾ ਆ ਜਾਂਦੇ, ਚੱਕੇ ਨਹੀਂ ਆਉਂਦੇ। ਜਿਹੜੇ ਭਰਾ ਨੇ ਜਾਨਵਰ ਲੈਣਾ ਹੋਇਆ ਤੇ ਦੇਸੀ ਜਾਨਵਰ ਦੀ ਡਿਮਾਂਡ, ਦੇਸੀ ਆਂਡੇ ਦੀ ਡਿਮਾਂਡ ਬਹੁਤ ਆ ਬਾਈ। ਜਿਹੜੇ ਜਿਹੜੇ ਭਰਾਵਾਂ ਨੇ ਜਾਨਵਰ ਪਾਉਣੇ ਆ, ਕਰ ਲਓ ਆਪਣਾ ਪੇਜ ਫੋਲੋ, ਜਾਣਕਾਰੀ ਵਾਲੀਆਂ ਵੀਡੀਓ ਪਾਇਆ ਕਰਾਂਗੇ ਬਾਈ ਜੀ। ਤੇ ਤੁਹਾਡਾ ਪਿਆਰ ਬਹੁਤ ਮਿਲਦਾ ਬਾਈ, ਦੂਰੋਂ ਦੂਰੋਂ ਭਰਾ ਆਉਂਦੇ ਆ ਆਪਣੇ ਕੋਲੇ, ਤਾਂ ਬਹੁਤ ਖੁਸ਼ੀ ਮਿਲਦੀ ਆ ਮਨ ਨੂੰ ਕਿ ਪੰਜਾਬ 'ਚ ਰਹਿ ਕੇ ਤੇ ਬਹੁਤ ਵਧੀਆ ਰੁਜ਼ਗਾਰ ਦੇ ਰਹੇ ਆ, ਨਾਲੇ ਬਹੁਤ ਮੁੰਡੇ ਪੰਜਾਬ 'ਚ ਰਹਿ ਕੇ ਕੰਮ ਕਰ ਰਹੇ ਆ, ਆਪਦਾ ਆਪ ਕਰ ਰਹੇ ਆ ਔਰ ਕਰਨਾ ਵੀ ਚਾਹੀਦਾ। ਸਾਈਡ ਬਿਜ਼ਨਸ ਚੂਚੇ ਦਾ ਹੀ ਨਹੀਂ, ਬੱਕਰੀਆਂ ਦਾ ਕਰ ਲਓ, ਸੂਰ ਫਾਰਮ ਕਰ ਲਓ, ਮੱਖੀ ਪਾਲਣ ਕਰ ਲਓ, ਮੱਛੀ ਪਾਲਣ ਕਰ ਲਓ, ਸਬਜ਼ੀਆਂ ਬੀਜ ਲਓ, ਸਬਜ਼ੀਆਂ ਬੀਜ ਕੇ ਵੱਢ ਕੇ ਵੇਚੋ। ਠੀਕ ਹੈ ਜੀ, ਕੋਈ ਵੀ ਕੰਮ ਕਰ ਲਓ, ਕਿੱਤਾ ਕੋਈ ਮਾੜਾ ਨਹੀਂ ਹੁੰਦਾ। ਪਰ ਪੰਜਾਬ 'ਚ ਰਹਿ ਕੇ, ਆਪਦੀ ਧਰਤੀ ਤੇ ਰਹਿ ਕੇ, ਹਰਿਆਣੇ ਰਾਜਸਥਾਨ 'ਚ ਕਿਤੇ ਵੀ ਧਰਤੀ ਆਪਦੀ ਤੇ ਰਹਿ ਕੇ ਇੱਥੇ ਹੀ ਕਰੋ, ਮਾਂ ਪਿਓ ਦੇ ਨਿਗਾਹ ਦੇ ਵਿੱਚ ਰਹੋਗੇ ਤਾਂ ਖੁਸ਼ਹਾਲ ਜ਼ਿੰਦਗੀ ਲੰਘੂਗੀ। ਤੇ ਵੀਡੀਓ ਸ਼ੇਅਰ ਕਰ ਦਿਓ, ਪੇਜ ਕਰ ਲਓ ਫੋਲੋ। ਭਾਗੀ ਬਾਂਦਰ ਵਾਲਾ ਤੁਹਾਡਾ ਭਰਾ ਇਸ ਤਰ੍ਹਾਂ ਦੀਆਂ ਵੀਡੀਓ ਧੱਕ ਵਾਲੀਆਂ ਪਾਉਂਦਾ ਰਹਿੰਦਾ ਹੈ, ਜਾਣਕਾਰੀ ਦਿੰਦਾ ਰਹਿੰਦਾ ਹੈ। ਧੰਨਵਾਦ ਜੀ।
ਹੋ ਮੁੰਡਾ ਆਇਆ ਸੀ।